ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਸੋਮਵਾਰ ਦੀ ਰਾਤ ਨੂੰ ਕਰਨਾ ਹੈ। 3 ਲੌਂਗ ਦੇ ਨਾਲ ਤੁਸੀਂ ਜੇਕਰ ਅੱਜ ਰਾਤ ਨੂੰ ਇਹ ਉਪਾਅ ਕਰਕੇ ਤੁਸੀਂ ਲੌਂਗ ਨੂੰ ਇਹਨਾਂ ਜਗ੍ਹਾ ਤੇ ਰੱਖ ਦਿੰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚੋਂ ਜਿੰਨੀ ਵੀ ਗਰੀਬੀ ਸਾਰੀ ਦੂਰ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਇੰਨਾ ਪੈਸਾ ਆਵੇਗਾ ਕਿ ਤੁਸੀਂ ਸੰਭਾਲ ਨਹੀਂ ਪਾਓਗੇ। ਅੱਜ ਦੀ ਵੀਡੀਓ ਦੇ ਵਿੱਚ ਲੌਂਗ ਦੇ ਨਾਲ ਕੀਤੇ ਜਾਣ ਵਾਲੇ ਤੁਹਾਡੇ ਨਾਲ ਇੱਕ ਛੋਟੇ-ਛੋਟੇ ਅਸੀਂ ਉਪਾਅ ਦੱਸਣ ਜਾ ਰਹੇ ਹਾਂ। ਇਹ ਉਪਾਅ ਬਿਲਕੁਲ ਸਿੰਪਲ ਤੇ ਘਰੇਲੂ ਨੇ, ਜਿਨ੍ਹਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਬਿਨਾਂ 1 ਰੁਪਇਆ ਖਰਚ ਕੀਤੇ ਵੀ ਕਰ ਸਕਦੇ ਹੋ। ਤੇ ਇਹਨਾਂ ਦਾ ਲਾਭ ਤੁਹਾਨੂੰ ਇੰਨਾ ਹੋਵੇਗਾ ਕਿ ਤੁਸੀਂ ਖੁਦ ਦੇਖ ਕੇ ਵੀ ਹੈਰਾਨ ਰਹਿ ਜਾਓਗੇ। ਇਹ ਉਪਾਅ ਰਾਤੋਂ ਰਾਤ ਤੁਹਾਡੀ ਕਿਸਮਤ ਨੂੰ ਬਦਲ ਸਕਦੇ ਨੇ। ਤੇ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਸਾਡੀ ਕਿਸਮਤ ਸੁੱਤੀ ਪਈ ਹੈ, ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਉਹਨਾਂ ਦੀ ਸੁੱਤੀ ਹੋਈ ਕਿਸਮਤ ਨੂੰ ਜਗਾ ਕੇ ਰੱਖ ਦੇਣਗੇ। ਇਸੇ ਤਰ੍ਹਾਂ ਅੱਜ ਅਸੀਂ ਤੁਹਾਨੂੰ ਇਹ ਜਿਹੜੇ ਉਪਾਅ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਹਨਾਂ ਉਪਾਅ ਨੂੰ ਸਹੀ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣ ਕੇ ਜੇਕਰ ਤੁਸੀਂ ਕਰ ਲਓਗੇ ਤਾਂ ਤੁਹਾਨੂੰ ਇਹ ਉਪਾਅ ਦਾ ਰਿਜ਼ਲਟ ਕੁਝ ਹੀ ਦਿਨਾਂ ਜਾਂ ਘੰਟਿਆਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਸ ਉਪਾਅ ਨੂੰ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਨਿਰਧਨਤਾ ਕਦੇ ਵੀ ਨਹੀਂ ਰਹੇਗੀ, ਗਰੀਬੀ ਦਾ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਜਿਹੜੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਬਹੁਤ ਹੈ, ਪਰ ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਜਾਂ ਤਾਂ ਫਜ਼ੂਲ ਖਰਚ ਹੋ ਕੇ ਪੈਸਾ ਸਾਰਾ ਖਰਚ ਹੋ ਜਾਂਦਾ ਹੈ ਤੇ ਜਾਂ ਫਿਰ ਸਾਡੇ ਘਰ ਦੇ ਵਿੱਚ ਜਿੰਨਾ ਵੀ ਪੈਸਾ ਹੁੰਦਾ ਹੈ ਉਹ ਬਿਮਾਰੀਆਂ ਤੇ ਲੱਗ ਜਾਂਦਾ ਹੈ। ਇਸੇ ਤਰ੍ਹਾਂ ਇਹ ਲੌਂਗ ਦੇ ਛੋਟੇ-ਛੋਟੇ ਉਪਾਅ ਜਦੋਂ ਤੁਸੀਂ ਕਰੋਗੇ, ਇਹ ਤੁਹਾਡੀਆਂ ਸਾਰੀਆਂ ਇਸ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਕੇ ਰੱਖ ਦੇਣਗੇ। ਇਸ ਤੋਂ ਇਲਾਵਾ ਲੌਂਗ ਦੇ ਉਪਾਅ ਬਹੁਤ ਸਾਰੇ ਲੋਕ ਕਰਦੇ ਨੇ, ਪਰ ਉਹ ਉਪਾਅ ਕਰਨ ਦੇ ਸਮੇਂ ਕੁਝ ਗਲਤੀਆਂ ਕਰ ਦਿੰਦੇ ਨੇ, ਜਿਸ ਕਰਕੇ ਉਹਨਾਂ ਨੂੰ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹ ਗਲਤੀਆਂ ਵੀ ਦੱਸਾਂਗੇ ਕਿ ਜਿਹੜੀਆਂ ਸਾਨੂੰ ਇਹ ਉਪਾਅ ਕਰਨ ਦੇ ਸਮੇਂ ਕਦੇ ਵੀ ਭੁੱਲ ਕੇ ਨਹੀਂ ਕਰਨੀਆਂ ਚਾਹੀਦੀਆਂ ਤੇ ਕਿਹੜੀਆਂ ਕੁਝ ਗੱਲਾਂ ਦਾ ਸਾਨੂੰ ਇਹ ਉਪਾਅ ਕਰਦੇ ਸਮੇਂ ਧਿਆਨ ਰੱਖਣਾ ਚਾਹੀਦਾ ਤੇ ਇਸ ਉਪਾਅ ਨੂੰ ਕਦੋਂ, ਕਿਵੇਂ, ਕਿਸ ਤਰੀਕੇ ਦੇ ਨਾਲ ਤੇ ਕਿੰਨਾ ਸਮਾਂ ਸਾਨੂੰ ਕਰਨਾ ਚਾਹੀਦਾ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ।
ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਕਈ ਲੋਕ ਇਹ ਸੋਚਦੇ ਨੇ ਕਿ ਮੈਂ ਬਹੁਤ ਸਾਰੇ ਉਪਾਅ ਕੀਤੇ ਨੇ ਪਰ ਮੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰਿਜ਼ਲਟ ਨਹੀਂ ਮਿਲਿਆ। ਇਸੇ ਤਰ੍ਹਾਂ ਤੁਸੀਂ ਉਪਾਅ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਧਿਆਨ ਦੇ ਨਾਲ ਇਸ ਉਪਾਅ ਨੂੰ ਕਿਵੇਂ ਕਰਨਾ ਹੈ ਇਹ ਸਾਰਾ ਤਰੀਕਾ ਸਮਝਣਾ, ਫਿਰ ਸਮਝਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰੋ, ਫਿਰ ਇਸ ਦਾ ਰਿਜ਼ਲਟ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਵੇਗਾ। ਇਸ ਦੇ ਨਾਲ ਨਾਲ ਤੁਹਾਡੀ ਰਸੋਈ ਦੇ ਵਿੱਚ ਪਿਆ ਹੋਇਆ ਲੌਂਗ ਤੁਹਾਡੇ ਬਹੁਤ ਸਾਰੇ ਦੁੱਖਾਂ ਨੂੰ ਦੂਰ ਕਰ ਸਕਦਾ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੇ, ਇਹ ਉਪਾਅ ਨੂੰ ਕਰਨ ਦੇ ਨਾਲ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੇ ਇਸੇ ਤਰ੍ਹਾਂ ਕਈ ਲੋਕ ਸੋਚਦੇ ਆ ਕਿ ਸਾਡੇ ਪਰਿਵਾਰ ਦੇ ਵਿੱਚ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਨੇ ਉਹ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਪਰ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਅੱਗੇ ਨਹੀਂ ਜਾ ਪਾ ਰਹੇ। ਤੇ ਜਾਂ ਫਿਰ ਕਈਆਂ ਦੇ ਘਰ ਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਜ਼ਿਆਦਾ ਲੜਾਈ ਝਗੜਾ ਕਲੇਸ਼ ਰਹਿੰਦਾ, ਜਿਹਦੇ ਕਰਕੇ ਉਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਲੱਗਦਾ, ਤੇ ਜਾਂ ਫਿਰ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਹਰ ਇੱਕ ਕੰਮ ਦੇ ਵਿੱਚ ਅਸਫਲਤਾ ਮਿਲਦੀ। ਸੋ ਇਹ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਇੱਕੋ ਹੀ ਹੱਲ ਹੈ ਕਿ ਇਹ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰ ਲਓ, ਕਿਉਂਕਿ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਨੌਕਰੀ ਨੂੰ ਲੈ ਕੇ ਪਰੇਸ਼ਾਨ ਨੇ ਉਹ ਖਾਸ ਕਰਕੇ ਇਸ ਉਪਾਅ ਨੂੰ ਜ਼ਰੂਰ ਕਰਨ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ ਤੇ ਸੋਮਵਾਰ ਦੇ ਦਿਨ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰੋਗੇ ਤਾਂ ਸ਼ਨੀ ਦੇਵ ਤੇ ਵਿਸ਼ਵਾਸ ਰੱਖ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੇ ਸਭ ਤੋਂ ਪਹਿਲੇ ਉਪਾਅ ਦੀ ਗੱਲ ਕਰਦੇ ਆ ਕਿ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਕਈ ਤਰ੍ਹਾਂ ਦੇ ਦੁਸ਼ਮਣ ਬਣ ਗਏ ਨੇ, ਤੁਹਾਡੇ ਕਾਰੋਬਾਰ ਦੇ ਵਿੱਚ ਤੁਹਾਡੀ ਤਰੱਕੀ ਨੂੰ ਦੇਖ ਕੇ ਤੁਹਾਡੇ ਕਈ ਦੁਸ਼ਮਣ ਬਣ ਗਏ ਨੇ ਜੋ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਕਰਦੇ ਨੇ, ਤੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚੋਂ ਇਹਨਾਂ ਨੂੰ ਦੂਰ ਕਰਨ ਦੇ ਲਈ, ਦੁਸ਼ਮਣਾਂ ਨੂੰ ਦੂਰ ਕਰਨ ਦੇ ਲਈ ਇਸ ਉਪਾਅ ਨੂੰ ਜ਼ਰੂਰ ਕਰਿਓ। ਇਹ ਉਪਾਅ ਕਿਵੇਂ ਕਰਨਾ ਹੈ? ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਤੇ ਉਸ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਮਿੱਟੀ ਦਾ ਦੀਵਾ ਸਰ੍ਹੋਂ ਦੇ ਤੇਲ ਦੇ ਨਾਲ ਤਿਆਰ ਕਰ ਲੈਣਾ ਬੱਤੀ ਲਗਾ ਕੇ। ਤੇ ਉਸ ਦੇ ਲਈ ਤੁਸੀਂ ਲੈਣੇ ਨੇ 2 ਲੌਂਗ। ਲੌਂਗ ਜਿਹੜੇ ਲੈਣੇ ਨੇ ਉਹ ਫੁੱਲ ਵਾਲੇ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ। ਜਿਹੜਾ ਤੁਸੀਂ ਦੀਵਾ ਤਿਆਰ ਕੀਤਾ ਹੈ ਉਸ ਦੀਵੇ ਦੇ ਵਿੱਚ ਹੀ ਤੁਸੀਂ 2 ਲੌਂਗ ਪਾ ਦੇਣੇ ਨੇ। ਇਸ ਦੀਵੇ ਨੂੰ ਤੁਸੀਂ ਜੇਕਰ ਇਹ ਉਪਾਅ ਤੁਸੀਂ ਸ਼ਨੀਵਾਰ ਦੇ ਦਿਨ ਕਰ ਰਹੇ ਹੋ ਤਾਂ ਇਹ ਦੀਵਾ ਤੁਸੀਂ ਸ਼ਨੀ ਦੇਵ ਦੇ ਮੰਦਿਰ ਦੇ ਵਿੱਚ ਜਾ ਕੇ ਜਗਾ ਆਉਣਾ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਤੇ ਉੱਥੇ ਵੀ ਤੁਸੀਂ ਇਸ ਦੀਵੇ ਨੂੰ ਜਗਾ ਸਕਦੇ ਹੋ।
ਜੇਕਰ ਸ਼ਨੀਵਾਰ ਦੇ ਦਿਨ ਕਰਦੇ ਹੋ ਤਾਂ ਸ਼ਨੀਦੇਵ ਦੇ ਮੰਦਿਰ ਜਗਾ ਕੇ ਆਓ ਤੇ ਜੇਕਰ ਸੋਮਵਾਰ ਨੂੰ ਕਰਦੇ ਹੋ ਤਾਂ ਸੋਮਵਾਰ ਨੂੰ ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਇਆ ਉੱਥੇ ਕਰ ਸਕਦੇ ਹੋ। ਇਸ ਦੀਵੇ ਨੂੰ ਤੁਸੀਂ ਉੱਥੇ ਜਗਾ ਕੇ ਰੱਖਣਾ ਤੇ ਇਸ ਉਪਾਅ ਨੂੰ ਤੁਸੀਂ ਸਿਰਫ 5 ਵਾਰ ਕਰਨਾ ਹੈ। ਕਹਿਣ ਦਾ ਭਾਵ ਕਿ ਜਿਹੜੇ ਦਿਨ ਤੋਂ ਤੁਸੀਂ ਸ਼ੁਰੂ ਕਰ ਰਹੇ ਹੋ ਉਹ 5 ਵਾਰ ਕਰਨੇ ਆ। ਜੇ ਤੁਸੀਂ ਸ਼ਨੀਵਾਰ ਸ਼ੁਰੂ ਕੀਤਾ ਤੇ 5 ਸ਼ਨੀਵਾਰ ਲਗਾਤਾਰ ਕਰਨੇ ਆ। ਜੇਕਰ ਤੁਸੀਂ ਸੋਮਵਾਰ ਦੇ ਦਿਨ ਨੂੰ ਸ਼ੁਰੂ ਕੀਤਾ ਤੇ 5 ਸੋਮਵਾਰ ਲਗਾਤਾਰ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤਾਂ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋਣਗੇ ਹੀ ਹੋਣਗੇ ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਨੂੰ ਜਾਂ ਵਪਾਰ ਨੂੰ ਜਾਂ ਫਿਰ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ ਤੇ ਉਹ ਵੀ ਦੂਰ ਹੋ ਜਾਵੇਗੀ। ਇਹ ਸੀ ਪਹਿਲਾ ਉਪਾਅ। ਇਸ ਨੂੰ ਇੱਕ ਵਾਰ ਤੁਸੀਂ ਵਿਸ਼ਵਾਸ ਦੇ ਨਾਲ ਜ਼ਰੂਰ ਕਰਿਓ, ਤੁਹਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਸਾਰੀਆਂ ਹੀ ਹੱਲ ਹੋ ਜਾਣਗੀਆਂ। ਦੂਸਰਾ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਬਹੁਤ ਜ਼ਿਆਦਾ ਵੱਧ ਗਈ ਹੈ, ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਰਿਹਾ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਲੜਾਈ, ਕਲੇਸ਼ ਤੇ ਉਹਨਾਂ ਨੂੰ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਹੀ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਇਸ ਕਰਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਹ ਉਪਾਅ ਤੁਸੀਂ ਖਾਸ ਕਰਕੇ ਸ਼ਨੀਵਾਰ ਜਾਂ ਸੋਮਵਾਰ ਦੇ ਦਿਨ ਨੂੰ ਹੀ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਮਿੱਟੀ ਦਾ ਕੋਈ ਬਰਤਨ ਲੈ ਲੈਣਾ ਹੈ, ਜਾਂ ਤਾਂ ਥੋੜ੍ਹਾ ਜਿਹਾ ਵੱਡੇ ਸਾਈਜ਼ ਦਾ ਤੁਸੀਂ ਦੀਵਾ ਹੀ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਦੀਵਾ ਛੋਟਾ ਹੈ ਤਾਂ ਕੋਈ ਤੁਸੀਂ ਥੋੜ੍ਹਾ ਜਿਹਾ ਵੱਡਾ ਬਰਤਨ ਹੋਵੇ ਮਿੱਟੀ ਦਾ ਤੁਸੀਂ ਲੈਣਾ ਹੈ। ਸਿਰਫ ਮਿੱਟੀ ਦਾ ਹੀ ਹੋਣਾ ਚਾਹੀਦਾ, ਕੋਈ ਹੋਰ ਭਾਂਡਾ ਨਹੀਂ ਹੋਣਾ ਚਾਹੀਦਾ। ਇਸ ਦੇ ਨਾਲ ਨਾਲ ਤੁਸੀਂ ਲੈਣੇ ਨੇ 11 ਲੌਂਗ। 11 ਲੌਂਗ ਜਿਹੜੇ ਤੁਸੀਂ ਲਓਗੇ ਉਹ ਫੁੱਲ ਵਾਲੇ ਹੋਣੇ ਚਾਹੀਦੇ ਨੇ ਤੇ ਇਸ ਦੇ ਨਾਲ ਨਾਲ ਤੁਸੀਂ 5 ਛੋਟੇ ਛੋਟੇ ਕਪੂਰ ਦੇ ਟੁਕੜੇ ਲੈਣੇ ਨੇ ਤੇ 2 ਲੈਣੀਆਂ ਨੇ ਹਰੀਆਂ ਇਲਾਇਚੀਆਂ। ਇਸੇ ਤਰ੍ਹਾਂ ਹੀ ਸਾਰੀਆਂ ਚੀਜ਼ਾਂ ਲੈਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਮਿੱਟੀ ਦਾ ਬਰਤਨ ਲਿਆ ਉਸ ਦੇ ਵਿੱਚ ਤੁਸੀਂ 11 ਲੌਂਗ ਜਿਹੜੇ ਲੈਣੇ ਉਹਨਾਂ ਨੂੰ ਵੀ ਪਾ ਲੈਣਾ, 2 ਹਰੀਆਂ ਇਲਾਇਚੀਆਂ ਲਈਆਂ ਉਹ ਵੀ ਪਾ ਕੇ ਤੇ ਵਿੱਚ ਹੀ ਇਹ ਜਿਹੜੇ 5 ਕਪੂਰ ਦੇ ਛੋਟੇ-ਛੋਟੇ ਟੁਕੜੇ ਲਏ ਨੇ ਇਹਨਾਂ ਨੂੰ ਤੁਸੀਂ ਪਾ ਕੇ ਆਪਣੇ ਘਰ ਦੇ ਵਿੱਚ ਜਿਹੜਾ ਤੁਸੀਂ ਪਾਠ ਪੂਜਾ ਵਾਲਾ ਸਥਾਨ ਬਣਾਇਆ ਉੱਥੇ ਬੈਠ ਜਾਣਾ ਹੈ ਤੇ ਆਪਣੇ ਮਨ ਦੇ ਅੰਦਰ ਪ੍ਰਾਰਥਨਾ ਕਰਨੀ ਹੈ, ਜੋ ਵੀ ਤੁਹਾਡੀ ਮੁਸ਼ਕਲ ਪ੍ਰੋਬਲਮ ਹੈ ਉਸ ਨੂੰ ਲੈ ਕੇ। ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਉੱਥੇ ਬੈਠੇ-ਬੈਠੇ ਹੀ ਇਹਨਾਂ ਨੂੰ ਜਲਾ ਦੇਣਾ। ਜਲਾਉਣ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਕਮਰੇ ਨੇ ਬਣੇ ਹੋਏ, ਜਿੰਨੇ ਵੀ ਰੂਮ ਨੇ, ਉਹਨਾਂ ਸਾਰੇ ਰੂਮਾਂ ਦੇ ਵਿੱਚ ਇਹਨਾਂ ਦੇ ਧੂਏ ਨੂੰ ਜਾ ਕੇ ਤੁਸੀਂ ਫੈਲਾ ਦੇਣਾ ਹੈ। ਜਿਵੇਂ ਕਿ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੋਂ ਚਲਾਉਣਾ ਸ਼ੁਰੂ ਕਰੋਗੇ ਤੇ ਉਸ ਨੂੰ ਚੁੱਕ ਕੇ ਉਹ ਧੂੰਆਂ ਸਾਰੇ ਹੀ ਕਮਰਿਆਂ ਦੇ ਵਿੱਚ ਤੁਸੀਂ ਇੱਕ ਚੱਕਰ ਲਗਾ ਕੇ ਇੱਕ ਗੇੜਾ ਲਗਾ ਦੇਣਾ। ਜਿੰਨੇ ਵੀ ਰੂਮ ਨੇ ਸਾਰੇ ਰੂਮਾਂ ਦੇ ਵਿੱਚ ਜਾਣਾ, ਸਿਰਫ ਇੱਕ ਬਾਥਰੂਮ ਨੂੰ ਛੱਡ ਕੇ ਬਾਕੀ ਸਾਰੇ ਕਮਰਿਆਂ ਦੇ ਵਿੱਚ ਤੁਸੀਂ ਲੈ ਕੇ ਜਾਣਾ।
ਇਸੇ ਤਰ੍ਹਾਂ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਏ, ਉੱਥੇ ਵੀ ਤੁਸੀਂ ਜਾ ਕੇ ਆਉਣਾ ਹੈ। ਤੁਹਾਡੇ ਘਰ ਦੇ ਹਰ ਇੱਕ ਜਗ੍ਹਾ ਤੇ ਕੋਨੇ-ਕੋਨੇ ਵਿੱਚ ਇਹ ਧੂੰਆਂ ਜਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਤਰ੍ਹਾਂ ਜਲਾਉਣ ਤੋਂ ਬਾਅਦ ਦੇ ਵਿੱਚ ਜਦੋਂ ਇਹ ਜਲ ਕੇ ਬਿਲਕੁਲ ਬੰਦ ਹੋ ਜਾਵੇਗਾ ਤੇ ਜਿਹੜੀ ਇਹਦੀ ਰਾਖ ਹੋਵੇਗੀ, ਉਸ ਰਾਖ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਕਿਸੇ ਸੁੱਕੀ ਡੱਬੀ ਦੇ ਵਿੱਚ ਪਾ ਕੇ ਰੱਖ ਲੈਣਾ ਤੇ ਹਰ ਰੋਜ਼ ਸ਼ਾਮ ਦੇ ਸਮੇਂ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਏ, ਉਸ ਗੇਟ ਤੇ ਕਿਸੇ ਬਰਤਨ ਦੇ ਵਿੱਚ ਪਾਣੀ ਪਾ ਕੇ ਇੱਕ ਚੁਟਕੀ ਰਾਖ ਪਾ ਕੇ ਉਸ ਨੂੰ ਮੇਨ ਗੇਟ ਤੇ ਤੁਸੀਂ ਹਰ ਰੋਜ਼ ਛਿੜਕਣਾ ਹੈ। ਜੇਕਰ ਤੁਸੀਂ ਸ਼ਾਮ ਦੇ ਸਮੇਂ ਨਹੀਂ ਕਰ ਸਕਦੇ ਤਾਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਦੋਨਾਂ ਟਾਈਮ ਕਰਨਾ ਚਾਹੁੰਦੇ ਹੋ ਤਾਂ ਦੋਨਾਂ ਟਾਈਮ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਬਿਲਕੁਲ ਨੈਗੇਟਿਵ ਐਨਰਜੀ ਹੈ ਜਿਹੜੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗੀ, ਕਦੇ ਵੀ ਤੁਹਾਡੇ ਘਰ ਦੇ ਵਿੱਚ ਮੁੜ ਕੇ ਪ੍ਰਵੇਸ਼ ਨਹੀਂ ਕਰੇਗੀ। ਤਾਂ ਤੁਸੀਂ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਿਓ ਤੇ ਕੋਸ਼ਿਸ਼ ਕਰਿਓ ਕਿ ਤੁਸੀਂ ਆਪਣੇ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਨੂੰ ਦੂਰ ਕਰ ਸਕੋ। ਇਸ ਉਪਾਅ ਨੂੰ ਕਿੰਨੀ ਵਾਰ ਕਰਨਾ ਹੈ? ਇਸ ਉਪਾਅ ਨੂੰ ਜਦੋਂ ਵੀ ਤੁਹਾਨੂੰ ਸਮਾਂ ਮਿਲੇ, ਮਹੀਨੇ ਦੇ ਵਿੱਚ ਇੱਕ ਵਾਰ, ਦੋ ਵਾਰ, ਜਿਸ ਟਾਈਮ ਤੁਹਾਨੂੰ ਸਮਾਂ ਮਿਲਦਾ ਹੈ, ਤੁਸੀਂ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰਿਆ ਕਰੋ, ਕਿਉਂਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਨਕਾਰਾਤਮਕ ਊਰਜਾ ਦੂਰ ਹੋਵੇਗੀ, ਜਿੰਨੀ ਵੀ ਨੈਗੇਟਿਵ ਐਨਰਜੀ ਹੋਵੇਗੀ ਉਸ ਦਾ ਨਾਸ਼ ਹੋ ਜਾਵੇਗਾ। ਇਸ ਤੋਂ ਇਲਾਵਾ ਤੀਸਰੇ ਉਪਾਅ ਬਾਰੇ ਗੱਲ ਕਰਦੇ ਹਾਂ। ਇਹ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ? ਇਹ ਉਪਾਅ ਧਨ ਦੀ ਪ੍ਰਾਪਤੀ ਦੇ ਲਈ ਹੈ। ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਉਹ ਇਸ ਉਪਾਅ ਨੂੰ ਜ਼ਰੂਰ ਕਰਨਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਤੋਂ ਕੋਈ ਵੀ ਨਹੀਂ ਰੋਕ ਪਾਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ 3 ਲੌਂਗ ਚਾਹੀਦੇ ਨੇ। ਇੱਕ ਲੌਂਗ ਤੁਸੀਂ ਇੱਕ ਮਿੱਟੀ ਦਾ ਦੀਵਾ ਦੇਸੀ ਘਿਓ ਦਾ ਤਿਆਰ ਕਰਨਾ ਹੈ ਤੇ ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਮਾਤਾ ਲਕਸ਼ਮੀ ਜੀ ਦੀ ਫੋਟੋ ਦੇ ਅੱਗੇ ਤੁਸੀਂ ਜਗਾਉਣਾ ਹੈ। ਉਸ ਦੀਵੇ ਨੂੰ ਜਗਾਉਣ ਤੋਂ ਬਾਅਦ ਦੇ ਵਿੱਚ ਇੱਕ ਲੌਂਗ ਤੁਸੀਂ ਉਸ ਦੀਵੇ ਦੇ ਵਿੱਚ ਪਾ ਦੇਣਾ ਹੈ ਤੇ ਦੋ ਲੌਂਗ ਜਿਹੜੇ ਹੋਣਗੇ ਉਹਨਾਂ ਨੂੰ ਤੁਸੀਂ ਆਪਣੇ ਸੱਜੇ ਹੱਥ ਤੇ ਰੱਖ ਕੇ ਮਾਤਾ ਲਕਸ਼ਮੀ ਜੀ ਅੱਗੇ ਆਪਣੀ ਪ੍ਰਾਰਥਨਾ ਕਰਨੀ ਹੈ। ਤੇ ਉਹ ਦੋ ਲੌਂਗ ਨੇ ਜਿਹੜੇ ਉਹਨਾਂ ਨੂੰ ਤੁਸੀਂ ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਆਪਣੀ ਤਿਜੋਰੀ ਦੇ ਵਿੱਚ ਰੱਖ ਦੇਣਾ ਹੈ। ਤੇ ਇਸ ਉਪਾਅ ਨੂੰ ਤੁਸੀਂ ਹਫ਼ਤੇ ਦੇ ਵਿੱਚ 3 ਵਾਰ ਕਰ ਸਕਦੇ ਹੋ, ਸੋਮਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਨੂੰ। ਜਿਹੜੇ ਵੀ ਦਿਨ ਤੁਸੀਂ ਇਸ ਉਪਾਅ ਨੂੰ ਕਰੋਗੇ ਉਹ 5 ਵਾਰ, ਜੇਕਰ ਸ਼ਨੀਵਾਰ ਕਰੋਗੇ ਤਾਂ 5 ਸ਼ਨੀਵਾਰ, ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ 5 ਵਾਰ ਕਰਨਾ ਹੈ। ਤੇ ਇਹ ਉਪਾਅ ਕਰਨ ਦੇ ਸਮੇਂ ਤੁਸੀਂ ਇੱਕ ਲਾਲ ਰੰਗ ਦਾ ਫੁੱਲ, ਚਾਹੇ ਉਹ ਗੁਲਾਬ ਦਾ ਹੋਵੇ ਚਾਹੇ ਕਿਸੇ ਹੋਰ ਪੌਦੇ ਦਾ ਹੋਵੇ, ਉਹ ਤੁਸੀਂ ਮਾਤਾ ਲਕਸ਼ਮੀ ਜੀ ਨੂੰ ਜ਼ਰੂਰ ਅਰਪਿਤ ਕਰਨਾ ਹੈ। ਤੇ ਹੋ ਸਕੇ ਤਾਂ ਇਸ ਉਪਾਅ ਨੂੰ ਸ਼ੁੱਕਰਵਾਰ ਦੇ ਦਿਨ ਕਰਿਓ, ਕਿਉਂਕਿ ਸ਼ੁੱਕਰਵਾਰ ਦਾ ਦਿਨ ਮਾਤਾ ਲਕਸ਼ਮੀ ਜੀ ਦਾ ਦਿਨ ਹੁੰਦਾ ਹੈ। ਇਸ ਕਰਕੇ ਜੇਕਰ ਧਨ ਨੂੰ ਲੈ ਕੇ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਤਾਂ ਕੋਸ਼ਿਸ਼ ਕਰਿਓ ਕਿ ਸ਼ੁੱਕਰਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰੋ।
ਤੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਕੁਝ ਛੋਟੇ-ਛੋਟੇ ਲੌਂਗ ਦੇ ਨਾਲ ਕੀਤੇ ਜਾਣ ਵਾਲੇ ਤਿੰਨ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਏ ਤਾਂ ਪਲੀਜ਼ ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ, ਤੇ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੁਹਾਡੇ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।